ਨਿਊਜ਼ੀਲੈਂਡ ਦੀ Inland Revenue ਨੇ ਚੇਤਾਵਨੀ ਦਿੱਤੀ ਹੈ ਕਿ ਹੁਣ ਛੋਟੇ ਟੈਕਸ ਕਰਜ਼ੇਦਾਰਾਂ ਨੂੰ ਵੀ ਫੋਨ ਕਰਕੇ ਉਹਨਾਂ ਦਾ ਬਕਾਇਆ ਟੈਕਸ ਵਸੂਲਿਆ ਜਾਵੇਗਾ। ਵਿਭਾਗ ਨੇ ਇਹ ਮੁਹਿੰਮ ਨੌਂ ਅਕਤੂਬਰ ਤੋਂ ਸ਼ੁਰੂ ਕੀਤੀ ਹੈ। ਇਹ ਕਾਲਾਂ ਉਹਨਾਂ ਟੈਕਸ ਦਾਤਾਵਾਂ ਨੂੰ ਕੀਤੀਆਂ ਜਾ ਰਹੀਆਂ ਹਨ ਜਿਨ੍ਹਾਂ ਦੇ ਛੇ ਮਹੀਨੇ ਤੋਂ ਪੰਜ ਸਾਲ ਤੱਕ ਪੁਰਾਣੇ ਇੱਕ ਹਜ਼ਾਰ ਡਾਲਰ ਤੋਂ ਵੱਧ ਦੇ G S T ਜਾਂ ਹੋਰ ਟੈਕਸ ਬਕਾਇਆ ਹਨ। Inland Revenue ਨੇ ਕਿਹਾ ਹੈ ਕਿ ਬਹੁਤੇ ਗਾਹਕ ਆਪਣੇ ਟੈਕਸ ਸਮੇਂ ਤੇ ਅਦਾ ਕਰਦੇ ਹਨ, ਪਰ ਜਿਨ੍ਹਾਂ ਨੇ ਨਹੀਂ ਕੀਤਾ, ਉਹਨਾਂ ਲਈ ਇਹ ਸਪਸ਼ਟ ਸੁਨੇਹਾ ਹੈ ਕਿ ਕਰਜ਼ਾ ਅਣਡਿੱਠਾ ਕਰਨਾ ਤੁਹਾਡੀ ਹਾਲਤ ਖਰਾਬ ਕਰ ਸਕਦਾ ਹੈ। ਅਧਿਕਾਰੀ ਗਾਹਕਾਂ ਨੂੰ ਉਹਨਾਂ ਦੇ ਬਕਾਇਆ ਰਕਮ, ਵੱਧ ਰਹੇ ਜੁਰਮਾਨੇ ਤੇ ਵਿਆਜ ਬਾਰੇ ਜਾਣਕਾਰੀ ਦੇਣਗੇ। ਨਾਲ ਹੀ ਉਹਨਾਂ ਨੂੰ ਪੂਰੀ ਰਕਮ ਭਰਨ ਜਾਂ ਕਿਸ਼ਤਾਂ ਵਿੱਚ ਅਦਾਇਗੀ ਕਰਨ ਲਈ ਪ੍ਰੇਰਿਤ ਵੀ ਕਰਨਗੇ। ਜਿਨ੍ਹਾਂ ਉੱਤੇ ਦਸ ਹਜ਼ਾਰ ਡਾਲਰ ਤੋਂ ਵੱਧ ਦਾ G S T ਜਾਂ ਹੋਰ ਟੈਕਸ ਬਕਾਇਆ ਹੈ, ਉਹਨਾਂ ਨੂੰ ਕਾਨੂੰਨੀ ਨਤੀਜਿਆਂ ਬਾਰੇ ਵੀ ਯਾਦ ਦਿਵਾਇਆ ਜਾਵੇਗਾ। ਜੇ ਗ੍ਰਾਹਕ ਫੋਨ ਕਾਲਾਂ ਦਾ ਜਵਾਬ ਨਹੀਂ ਦਿੰਦੇ, ਤਾਂ Inland Revenue ਦੇ ਅਧਿਕਾਰੀ ਉਹਨਾਂ ਦੇ ਘਰ ਜਾਂ ਦਫ਼ਤਰ ਤੱਕ ਵੀ ਪਹੁੰਚ ਸਕਦੇ ਹਨ। ਕੁਝ ਮਾਮਲਿਆਂ ਵਿੱਚ ਵਿਭਾਗ ਸਿੱਧਾ ਬੈਂਕ ਖਾਤਿਆਂ ਤੋਂ ਪੈਸੇ ਕੱਟ ਕਰ ਸਕਦਾ ਹੈ ਜਾਂ ਅਦਾਲਤੀ ਕਾਰਵਾਈ ਵੀ ਸ਼ੁਰੂ ਕਰ ਸਕਦਾ ਹੈ। ਮੱਧ ਜੂਨ ਤੋਂ ਹੁਣ ਤੱਕ ਸੋਲਾਂ ਹਜ਼ਾਰ ਪੰਜ ਸੌ ਨੋਟਿਸ ਭੇਜੇ ਗਏ ਹਨ ਜੋ ਬੈਂਕ ਕਟੌਤੀਆਂ ਬਾਰੇ ਸਨ। ਇਹ ਪਿਛਲੇ ਸਾਲ ਦੇ ਮੁਕਾਬਲੇ ਪੱਚੀ ਫੀਸਦੀ ਵੱਧ ਹਨ। ਇਸ ਸਮੇਂ ਦੌਰਾਨ ਵਿਭਾਗ ਨੇ ਇਕਿਆਸੀ ਸੌ ਇਕਿਆਸੀ ਬੈਂਕ ਕਟੌਤੀਆਂ ਰਾਹੀਂ ਸਤਾਰਾਂ ਮਿਲੀਅਨ ਡਾਲਰ ਦੀ ਵਸੂਲੀ ਕੀਤੀ ਹੈ। ਯਾਦ ਰਹੇ ਕਿ ਕੋਈ ਵੀ ਇਕਾਈ G S T ਲਈ ਰਜਿਸਟਰ ਕਰਨਾ ਲਾਜ਼ਮੀ ਹੈ ਜੇ ਉਸ ਦੀ ਸਾਲਾਨਾ ਆਮਦਨ ਘੱਟੋ-ਘੱਟ ਸੱਠ ਹਜ਼ਾਰ ਡਾਲਰ ਹੈ ਜਾਂ ਹੋਣ ਦੀ ਸੰਭਾਵਨਾ ਹੈ, ਜਾਂ ਉਹ ਆਪਣੇ ਪ੍ਰੋਡਕਟ ਅਤੇ ਸੇਵਾਵਾਂ ਤੇ G S T ਜੋੜ ਰਹੀ ਹੈ। ਨਿਊਜ਼ੀਲੈਂਡ ਦੀ Inland Revenue ਨੇ ਚੇਤਾਵਨੀ ਦਿੱਤੀ ਹੈ ਕਿ ਹੁਣ ਛੋਟੇ ਟੈਕਸ ਕਰਜ਼ੇਦਾਰਾਂ ਨੂੰ ਵੀ ਫੋਨ ਕਰਕੇ ਉਹਨਾਂ ਦਾ ਬਕਾਇਆ ਟੈਕਸ ਵਸੂਲਿਆ ਜਾਵੇਗਾ। ਵਿਭਾਗ ਨੇ ਇਹ ਮੁਹਿੰਮ ਨੌਂ ਅਕਤੂਬਰ ਤੋਂ ਸ਼ੁਰੂ ਕੀਤੀ ਹੈ। ਇਹ ਕਾਲਾਂ ਉਹਨਾਂ ਟੈਕਸ ਦਾਤਾਵਾਂ ਨੂੰ ਕੀਤੀਆਂ ਜਾ ਰਹੀਆਂ ਹਨ ਜਿਨ੍ਹਾਂ ਦੇ ਛੇ ਮਹੀਨੇ ਤੋਂ ਪੰਜ ਸਾਲ ਤੱਕ ਪੁਰਾਣੇ ਇੱਕ ਹਜ਼ਾਰ ਡਾਲਰ ਤੋਂ ਵੱਧ ਦੇ G S T ਜਾਂ ਹੋਰ ਟੈਕਸ ਬਕਾਇਆ ਹਨ। Inland Revenue ਨੇ ਕਿਹਾ ਹੈ ਕਿ ਬਹੁਤੇ ਗਾਹਕ ਆਪਣੇ ਟੈਕਸ ਸਮੇਂ ਤੇ ਅਦਾ ਕਰਦੇ ਹਨ, ਪਰ ਜਿਨ੍ਹਾਂ ਨੇ ਨਹੀਂ ਕੀਤਾ, ਉਹਨਾਂ ਲਈ ਇਹ ਸਪਸ਼ਟ ਸੁਨੇਹਾ ਹੈ ਕਿ ਕਰਜ਼ਾ ਅਣਡਿੱਠਾ ਕਰਨਾ ਤੁਹਾਡੀ ਹਾਲਤ ਖਰਾਬ ਕਰ ਸਕਦਾ ਹੈ। ਅਧਿਕਾਰੀ ਗਾਹਕਾਂ ਨੂੰ ਉਹਨਾਂ ਦੇ ਬਕਾਇਆ ਰਕਮ, ਵੱਧ ਰਹੇ ਜੁਰਮਾਨੇ ਤੇ ਵਿਆਜ ਬਾਰੇ ਜਾਣਕਾਰੀ ਦੇਣਗੇ। ਨਾਲ ਹੀ ਉਹਨਾਂ ਨੂੰ ਪੂਰੀ ਰਕਮ ਭਰਨ ਜਾਂ ਕਿਸ਼ਤਾਂ ਵਿੱਚ ਅਦਾਇਗੀ ਕਰਨ ਲਈ ਪ੍ਰੇਰਿਤ ਵੀ ਕਰਨਗੇ। ਜਿਨ੍ਹਾਂ ਉੱਤੇ ਦਸ ਹਜ਼ਾਰ ਡਾਲਰ ਤੋਂ ਵੱਧ ਦਾ G S T ਜਾਂ ਹੋਰ ਟੈਕਸ ਬਕਾਇਆ ਹੈ, ਉਹਨਾਂ ਨੂੰ ਕਾਨੂੰਨੀ ਨਤੀਜਿਆਂ ਬਾਰੇ ਵੀ ਯਾਦ ਦਿਵਾਇਆ ਜਾਵੇਗਾ। ਜੇ ਗ੍ਰਾਹਕ ਫੋਨ ਕਾਲਾਂ ਦਾ ਜਵਾਬ ਨਹੀਂ ਦਿੰਦੇ, ਤਾਂ Inland Revenue ਦੇ ਅਧਿਕਾਰੀ ਉਹਨਾਂ ਦੇ ਘਰ ਜਾਂ ਦਫ਼ਤਰ ਤੱਕ ਵੀ ਪਹੁੰਚ ਸਕਦੇ ਹਨ। ਕੁਝ ਮਾਮਲਿਆਂ ਵਿੱਚ ਵਿਭਾਗ ਸਿੱਧਾ ਬੈਂਕ ਖਾਤਿਆਂ ਤੋਂ ਪੈਸੇ ਕੱਟ ਕਰ ਸਕਦਾ ਹੈ ਜਾਂ ਅਦਾਲਤੀ ਕਾਰਵਾਈ ਵੀ ਸ਼ੁਰੂ ਕਰ ਸਕਦਾ ਹੈ। ਮੱਧ ਜੂਨ ਤੋਂ ਹੁਣ ਤੱਕ ਸੋਲਾਂ ਹਜ਼ਾਰ ਪੰਜ ਸੌ ਨੋਟਿਸ ਭੇਜੇ ਗਏ ਹਨ ਜੋ ਬੈਂਕ ਕਟੌਤੀਆਂ ਬਾਰੇ ਸਨ। ਇਹ ਪਿਛਲੇ ਸਾਲ ਦੇ ਮੁਕਾਬਲੇ ਪੱਚੀ ਫੀਸਦੀ ਵੱਧ ਹਨ। ਇਸ ਸਮੇਂ ਦੌਰਾਨ ਵਿਭਾਗ ਨੇ ਇਕਿਆਸੀ ਸੌ ਇਕਿਆਸੀ ਬੈਂਕ ਕਟੌਤੀਆਂ ਰਾਹੀਂ ਸਤਾਰਾਂ ਮਿਲੀਅਨ ਡਾਲਰ ਦੀ ਵਸੂਲੀ ਕੀਤੀ ਹੈ। ਯਾਦ ਰਹੇ ਕਿ ਕੋਈ ਵੀ ਇਕਾਈ G S T ਲਈ ਰਜਿਸਟਰ ਕਰਨਾ ਲਾਜ਼ਮੀ ਹੈ ਜੇ ਉਸ ਦੀ ਸਾਲਾਨਾ ਆਮਦਨ ਘੱਟੋ-ਘੱਟ ਸੱਠ ਹਜ਼ਾਰ ਡਾਲਰ ਹੈ ਜਾਂ ਹੋਣ ਦੀ ਸੰਭਾਵਨਾ ਹੈ, ਜਾਂ ਉਹ ਆਪਣੇ ਪ੍ਰੋਡਕਟ ਅਤੇ ਸੇਵਾਵਾਂ ਤੇ G S T ਜੋੜ ਰਹੀ ਹੈ। ਨਿਊਜ਼ੀਲੈਂਡ ਦੀ Inland revenue ਨੇ ਚੇਤਾਵਨੀ ਦਿੱਤੀ ਹੈ ਕਿ ਹੁਣ ਛੋਟੇ ਟੈਕਸ ਕਰਜ਼ੇਦਾਰਾਂ ਨੂੰ ਵੀ ਫੋਨ ਕਰਕੇ ਉਹਨਾਂ ਦਾ ਬਕਾਇਆ ਟੈਕਸ ਵਸੂਲਿਆ ਜਾਵੇਗਾ। ਵਿਭਾਗ ਨੇ ਇਹ ਮੁਹਿੰਮ ਨੌਂ ਅਕਤੂਬਰ ਤੋਂ ਸ਼ੁਰੂ ਕੀਤੀ ਹੈ। ਇਹ ਕਾਲਾਂ ਉਹਨਾਂ ਟੈਕਸ ਦਾਤਾਵਾਂ ਨੂੰ ਕੀਤੀਆਂ ਜਾ ਰਹੀਆਂ ਹਨ ਜਿਨ੍ਹਾਂ ਦੇ ਛੇ ਮਹੀਨੇ ਤੋਂ ਪੰਜ ਸਾਲ ਤੱਕ ਪੁਰਾਣੇ ਇੱਕ ਹਜ਼ਾਰ ਡਾਲਰ ਤੋਂ ਵੱਧ ਦੇ G S T ਜਾਂ ਹੋਰ ਟੈਕਸ ਬਕਾਇਆ ਹਨ। Inland revenue ਨੇ ਕਿਹਾ ਹੈ ਕਿ ਬਹੁਤੇ ਗਾਹਕ ਆਪਣੇ ਟੈਕਸ ਸਮੇਂ ਤੇ ਅਦਾ ਕਰਦੇ ਹਨ, ਪਰ ਜਿਨ੍ਹਾਂ ਨੇ ਨਹੀਂ ਕੀਤਾ, ਉਹਨਾਂ ਲਈ ਇਹ ਸਪਸ਼ਟ ਸੁਨੇਹਾ ਹੈ ਕਿ ਕਰਜ਼ਾ ਅਣਡਿੱਠਾ ਕਰਨਾ ਤੁਹਾਡੀ ਹਾਲਤ ਖਰਾਬ ਕਰ ਸਕਦਾ ਹੈ। ਅਧਿਕਾਰੀ ਗਾਹਕਾਂ ਨੂੰ ਉਹਨਾਂ ਦੇ ਬਕਾਇਆ ਰਕਮ, ਵੱਧ ਰਹੇ ਜੁਰਮਾਨੇ ਤੇ ਵਿਆਜ ਬਾਰੇ ਜਾਣਕਾਰੀ ਦੇਣਗੇ। ਨਾਲ ਹੀ ਉਹਨਾਂ ਨੂੰ ਪੂਰੀ ਰਕਮ ਭਰਨ ਜਾਂ ਕਿਸ਼ਤਾਂ ਵਿੱਚ ਅਦਾਇਗੀ ਕਰਨ ਲਈ ਪ੍ਰੇਰਿਤ ਵੀ ਕਰਨਗੇ। ਜਿਨ੍ਹਾਂ ਉੱਤੇ ਦਸ ਹਜ਼ਾਰ ਡਾਲਰ ਤੋਂ ਵੱਧ ਦਾ G S T ਜਾਂ ਹੋਰ ਟੈਕਸ ਬਕਾਇਆ ਹੈ, ਉਹਨਾਂ ਨੂੰ ਕਾਨੂੰਨੀ ਨਤੀਜਿਆਂ ਬਾਰੇ ਵੀ ਯਾਦ ਦਿਵਾਇਆ ਜਾਵੇਗਾ। ਜੇ ਗ੍ਰਾਹਕ ਫੋਨ ਕਾਲਾਂ ਦਾ ਜਵਾਬ ਨਹੀਂ ਦਿੰਦੇ, ਤਾਂ Inland revenue ਦੇ ਅਧਿਕਾਰੀ ਉਹਨਾਂ ਦੇ ਘਰ ਜਾਂ ਦਫ਼ਤਰ ਤੱਕ ਵੀ ਪਹੁੰਚ ਸਕਦੇ ਹਨ। ਕੁਝ ਮਾਮਲਿਆਂ ਵਿੱਚ ਵਿਭਾਗ ਸਿੱਧਾ ਬੈਂਕ ਖਾਤਿਆਂ ਤੋਂ ਪੈਸੇ ਕੱਟ ਕਰ ਸਕਦਾ ਹੈ ਜਾਂ ਅਦਾਲਤੀ ਕਾਰਵਾਈ ਵੀ ਸ਼ੁਰੂ ਕਰ ਸਕਦਾ ਹੈ। ਮੱਧ ਜੂਨ ਤੋਂ ਹੁਣ ਤੱਕ ਸੋਲਾਂ ਹਜ਼ਾਰ ਪੰਜ ਸੌ ਨੋਟਿਸ ਭੇਜੇ ਗਏ ਹਨ ਜੋ ਬੈਂਕ ਕਟੌਤੀਆਂ ਬਾਰੇ ਸਨ। ਇਹ ਪਿਛਲੇ ਸਾਲ ਦੇ ਮੁਕਾਬਲੇ ਪੱਚੀ ਫੀਸਦੀ ਵੱਧ ਹਨ। ਇਸ ਸਮੇਂ ਦੌਰਾਨ ਵਿਭਾਗ ਨੇ ਇਕਿਆਸੀ ਸੌ ਇਕਿਆਸੀ ਬੈਂਕ ਕਟੌਤੀਆਂ ਰਾਹੀਂ ਸਤਾਰਾਂ ਮਿਲੀਅਨ ਡਾਲਰ ਦੀ ਵਸੂਲੀ ਕੀਤੀ ਹੈ। ਯਾਦ ਰਹੇ ਕਿ ਕੋਈ ਵੀ ਇਕਾਈ G S T ਲਈ ਰਜਿਸਟਰ ਕਰਨਾ ਲਾਜ਼ਮੀ ਹੈ ਜੇ ਉਸ ਦੀ ਸਾਲਾਨਾ ਆਮਦਨ ਘੱਟੋ-ਘੱਟ ਸੱਠ ਹਜ਼ਾਰ ਡਾਲਰ ਹੈ ਜਾਂ ਹੋਣ ਦੀ ਸੰਭਾਵਨਾ ਹੈ, ਜਾਂ ਉਹ ਆਪਣੇ ਪ੍ਰੋਡਕਟ ਅਤੇ ਸੇਵਾਵਾਂ ਤੇ G S T ਜੋੜ ਰਹੀ ਹੈ। ਨਿਊਜ਼ੀਲੈਂਡ ਦੀ Inland revenue ਨੇ ਚੇਤਾਵਨੀ ਦਿੱਤੀ ਹੈ ਕਿ ਹੁਣ ਛੋਟੇ ਟੈਕਸ ਕਰਜ਼ੇਦਾਰਾਂ ਨੂੰ ਵੀ ਫੋਨ ਕਰਕੇ ਉਹਨਾਂ ਦਾ ਬਕਾਇਆ ਟੈਕਸ ਵਸੂਲਿਆ ਜਾਵੇਗਾ। ਵਿਭਾਗ ਨੇ ਇਹ ਮੁਹਿੰਮ ਨੌਂ ਅਕਤੂਬਰ ਤੋਂ ਸ਼ੁਰੂ ਕੀਤੀ ਹੈ। ਇਹ ਕਾਲਾਂ ਉਹਨਾਂ ਟੈਕਸ ਦਾਤਾਵਾਂ ਨੂੰ ਕੀਤੀਆਂ ਜਾ ਰਹੀਆਂ ਹਨ ਜਿਨ੍ਹਾਂ ਦੇ ਛੇ ਮਹੀਨੇ ਤੋਂ ਪੰਜ ਸਾਲ ਤੱਕ ਪੁਰਾਣੇ ਇੱਕ ਹਜ਼ਾਰ ਡਾਲਰ ਤੋਂ ਵੱਧ ਦੇ G S T ਜਾਂ ਹੋਰ ਟੈਕਸ ਬਕਾਇਆ ਹਨ। Inland revenue ਨੇ ਕਿਹਾ ਹੈ ਕਿ ਬਹੁਤੇ ਗਾਹਕ ਆਪਣੇ ਟੈਕਸ ਸਮੇਂ ਤੇ ਅਦਾ ਕਰਦੇ ਹਨ, ਪਰ ਜਿਨ੍ਹਾਂ ਨੇ ਨਹੀਂ ਕੀਤਾ, ਉਹਨਾਂ ਲਈ ਇਹ ਸਪਸ਼ਟ ਸੁਨੇਹਾ ਹੈ ਕਿ ਕਰਜ਼ਾ ਅਣਡਿੱਠਾ ਕਰਨਾ ਤੁਹਾਡੀ ਹਾਲਤ ਖਰਾਬ ਕਰ ਸਕਦਾ ਹੈ।
ਅਧਿਕਾਰੀ ਗਾਹਕਾਂ ਨੂੰ ਉਹਨਾਂ ਦੇ ਬਕਾਇਆ ਰਕਮ, ਵੱਧ ਰਹੇ ਜੁਰਮਾਨੇ ਤੇ ਵਿਆਜ ਬਾਰੇ ਜਾਣਕਾਰੀ ਦੇਣਗੇ। ਨਾਲ ਹੀ ਉਹਨਾਂ ਨੂੰ ਪੂਰੀ ਰਕਮ ਭਰਨ ਜਾਂ ਕਿਸ਼ਤਾਂ ਵਿੱਚ ਅਦਾਇਗੀ ਕਰਨ ਲਈ ਪ੍ਰੇਰਿਤ ਵੀ ਕਰਨਗੇ। ਜਿਨ੍ਹਾਂ ਉੱਤੇ ਦਸ ਹਜ਼ਾਰ ਡਾਲਰ ਤੋਂ ਵੱਧ ਦਾ G S T ਜਾਂ ਹੋਰ ਟੈਕਸ ਬਕਾਇਆ ਹੈ, ਉਹਨਾਂ ਨੂੰ ਕਾਨੂੰਨੀ ਨਤੀਜਿਆਂ ਬਾਰੇ ਵੀ ਯਾਦ ਦਿਵਾਇਆ ਜਾਵੇਗਾ। ਜੇ ਗ੍ਰਾਹਕ ਫੋਨ ਕਾਲਾਂ ਦਾ ਜਵਾਬ ਨਹੀਂ ਦਿੰਦੇ, ਤਾਂ Inland Revenue ਦੇ ਅਧਿਕਾਰੀ ਉਹਨਾਂ ਦੇ ਘਰ ਜਾਂ ਦਫ਼ਤਰ ਤੱਕ ਵੀ ਪਹੁੰਚ ਸਕਦੇ ਹਨ। ਕੁਝ ਮਾਮਲਿਆਂ ਵਿੱਚ ਵਿਭਾਗ ਸਿੱਧਾ ਬੈਂਕ ਖਾਤਿਆਂ ਤੋਂ ਪੈਸੇ ਕੱਟ ਕਰ ਸਕਦਾ ਹੈ ਜਾਂ ਅਦਾਲਤੀ ਕਾਰਵਾਈ ਵੀ ਸ਼ੁਰੂ ਕਰ ਸਕਦਾ ਹੈ। ਮੱਧ ਜੂਨ ਤੋਂ ਹੁਣ ਤੱਕ ਸੋਲਾਂ ਹਜ਼ਾਰ ਪੰਜ ਸੌ ਨੋਟਿਸ ਭੇਜੇ ਗਏ ਹਨ ਜੋ ਬੈਂਕ ਕਟੌਤੀਆਂ ਬਾਰੇ ਸਨ। ਇਹ ਪਿਛਲੇ ਸਾਲ ਦੇ ਮੁਕਾਬਲੇ ਪੱਚੀ ਫੀਸਦੀ ਵੱਧ ਹਨ। ਇਸ ਸਮੇਂ ਦੌਰਾਨ ਵਿਭਾਗ ਨੇ ਇਕਿਆਸੀ ਸੌ ਇਕਿਆਸੀ ਬੈਂਕ ਕਟੌਤੀਆਂ ਰਾਹੀਂ ਸਤਾਰਾਂ ਮਿਲੀਅਨ ਡਾਲਰ ਦੀ ਵਸੂਲੀ ਕੀਤੀ ਹੈ। ਯਾਦ ਰਹੇ ਕਿ ਕੋਈ ਵੀ ਇਕਾਈ G S T ਲਈ ਰਜਿਸਟਰ ਕਰਨਾ ਲਾਜ਼ਮੀ ਹੈ ਜੇ ਉਸ ਦੀ ਸਾਲਾਨਾ ਆਮਦਨ ਘੱਟੋ-ਘੱਟ ਸੱਠ ਹਜ਼ਾਰ ਡਾਲਰ ਹੈ ਜਾਂ ਹੋਣ ਦੀ ਸੰਭਾਵਨਾ ਹੈ, ਜਾਂ ਉਹ ਆਪਣੇ ਪ੍ਰੋਡਕਟ ਅਤੇ ਸੇਵਾਵਾਂ ਤੇ G S T ਜੋੜ ਰਹੀ ਹੈ। ਨਿਊਜ਼ੀਲੈਂਡ ਦੀ Inland Revenue ਨੇ ਚੇਤਾਵਨੀ ਦਿੱਤੀ ਹੈ ਕਿ ਹੁਣ ਛੋਟੇ ਟੈਕਸ ਕਰਜ਼ੇਦਾਰਾਂ ਨੂੰ ਵੀ ਫੋਨ ਕਰਕੇ ਉਹਨਾਂ ਦਾ ਬਕਾਇਆ ਟੈਕਸ ਵਸੂਲਿਆ ਜਾਵੇਗਾ। ਵਿਭਾਗ ਨੇ ਇਹ ਮੁਹਿੰਮ ਨੌਂ ਅਕਤੂਬਰ ਤੋਂ ਸ਼ੁਰੂ ਕੀਤੀ ਹੈ। ਇਹ ਕਾਲਾਂ ਉਹਨਾਂ ਟੈਕਸ ਦਾਤਾਵਾਂ ਨੂੰ ਕੀਤੀਆਂ ਜਾ ਰਹੀਆਂ ਹਨ ਜਿਨ੍ਹਾਂ ਦੇ ਛੇ ਮਹੀਨੇ ਤੋਂ ਪੰਜ ਸਾਲ ਤੱਕ ਪੁਰਾਣੇ ਇੱਕ ਹਜ਼ਾਰ ਡਾਲਰ ਤੋਂ ਵੱਧ ਦੇ G S T ਜਾਂ ਹੋਰ ਟੈਕਸ ਬਕਾਇਆ ਹਨ। Inland Revenue ਨੇ ਕਿਹਾ ਹੈ ਕਿ ਬਹੁਤੇ ਗਾਹਕ ਆਪਣੇ ਟੈਕਸ ਸਮੇਂ ਤੇ ਅਦਾ ਕਰਦੇ ਹਨ, ਪਰ ਜਿਨ੍ਹਾਂ ਨੇ ਨਹੀਂ ਕੀਤਾ, ਉਹਨਾਂ ਲਈ ਇਹ ਸਪਸ਼ਟ ਸੁਨੇਹਾ ਹੈ ਕਿ ਕਰਜ਼ਾ ਅਣਡਿੱਠਾ ਕਰਨਾ ਤੁਹਾਡੀ ਹਾਲਤ ਖਰਾਬ ਕਰ ਸਕਦਾ ਹੈ। ਅਧਿਕਾਰੀ ਗਾਹਕਾਂ ਨੂੰ ਉਹਨਾਂ ਦੇ ਬਕਾਇਆ ਰਕਮ, ਵੱਧ ਰਹੇ ਜੁਰਮਾਨੇ ਤੇ ਵਿਆਜ ਬਾਰੇ ਜਾਣਕਾਰੀ ਦੇਣਗੇ। ਨਾਲ ਹੀ ਉਹਨਾਂ ਨੂੰ ਪੂਰੀ ਰਕਮ ਭਰਨ ਜਾਂ ਕਿਸ਼ਤਾਂ ਵਿੱਚ ਅਦਾਇਗੀ ਕਰਨ ਲਈ ਪ੍ਰੇਰਿਤ ਵੀ ਕਰਨਗੇ। ਜਿਨ੍ਹਾਂ ਉੱਤੇ ਦਸ ਹਜ਼ਾਰ ਡਾਲਰ ਤੋਂ ਵੱਧ ਦਾ G S T ਜਾਂ ਹੋਰ ਟੈਕਸ ਬਕਾਇਆ ਹੈ, ਉਹਨਾਂ ਨੂੰ ਕਾਨੂੰਨੀ ਨਤੀਜਿਆਂ ਬਾਰੇ ਵੀ ਯਾਦ ਦਿਵਾਇਆ ਜਾਵੇਗਾ। ਜੇ ਗ੍ਰਾਹਕ ਫੋਨ ਕਾਲਾਂ ਦਾ ਜਵਾਬ ਨਹੀਂ ਦਿੰਦੇ, ਤਾਂ Inland Revenue ਦੇ ਅਧਿਕਾਰੀ ਉਹਨਾਂ ਦੇ ਘਰ ਜਾਂ ਦਫ਼ਤਰ ਤੱਕ ਵੀ ਪਹੁੰਚ ਸਕਦੇ ਹਨ। ਕੁਝ ਮਾਮਲਿਆਂ ਵਿੱਚ ਵਿਭਾਗ ਸਿੱਧਾ ਬੈਂਕ ਖਾਤਿਆਂ ਤੋਂ ਪੈਸੇ ਕੱਟ ਕਰ ਸਕਦਾ ਹੈ ਜਾਂ ਅਦਾਲਤੀ ਕਾਰਵਾਈ ਵੀ ਸ਼ੁਰੂ ਕਰ ਸਕਦਾ ਹੈ। ਮੱਧ ਜੂਨ ਤੋਂ ਹੁਣ ਤੱਕ ਸੋਲਾਂ ਹਜ਼ਾਰ ਪੰਜ ਸੌ ਨੋਟਿਸ ਭੇਜੇ ਗਏ ਹਨ ਜੋ ਬੈਂਕ ਕਟੌਤੀਆਂ ਬਾਰੇ ਸਨ। ਇਹ ਪਿਛਲੇ ਸਾਲ ਦੇ ਮੁਕਾਬਲੇ ਪੱਚੀ ਫੀਸਦੀ ਵੱਧ ਹਨ। ਇਸ ਸਮੇਂ ਦੌਰਾਨ ਵਿਭਾਗ ਨੇ ਇਕਿਆਸੀ ਸੌ ਇਕਿਆਸੀ ਬੈਂਕ ਕਟੌਤੀਆਂ ਰਾਹੀਂ ਸਤਾਰਾਂ ਮਿਲੀਅਨ ਡਾਲਰ ਦੀ ਵਸੂਲੀ ਕੀਤੀ ਹੈ। ਯਾਦ ਰਹੇ ਕਿ ਕੋਈ ਵੀ ਇਕਾਈ G S T ਲਈ ਰਜਿਸਟਰ ਕਰਨਾ ਲਾਜ਼ਮੀ ਹੈ ਜੇ ਉਸ ਦੀ ਸਾਲਾਨਾ ਆਮਦਨ ਘੱਟੋ-ਘੱਟ ਸੱਠ ਹਜ਼ਾਰ ਡਾਲਰ ਹੈ ਜਾਂ ਹੋਣ ਦੀ ਸੰਭਾਵਨਾ ਹੈ, ਜਾਂ ਉਹ ਆਪਣੇ ਪ੍ਰੋਡਕਟ ਅਤੇ ਸੇਵਾਵਾਂ ਤੇ G S T ਜੋੜ ਰਹੀ ਹੈ।
ਨਿਊਜ਼ੀਲੈਂਡ ਦੀ Inland revenue ਨੇ ਚੇਤਾਵਨੀ ਦਿੱਤੀ ਹੈ ਕਿ ਹੁਣ ਛੋਟੇ ਟੈਕਸ ਕਰਜ਼ੇਦਾਰਾਂ ਨੂੰ ਵੀ ਫੋਨ ਕਰਕੇ ਉਹਨਾਂ ਦਾ ਬਕਾਇਆ ਟੈਕਸ ਵਸੂਲਿਆ ਜਾਵੇਗਾ। ਵਿਭਾਗ ਨੇ ਇਹ ਮੁਹਿੰਮ ਨੌਂ ਅਕਤੂਬਰ ਤੋਂ ਸ਼ੁਰੂ ਕੀਤੀ ਹੈ। ਇਹ ਕਾਲਾਂ ਉਹਨਾਂ ਟੈਕਸ ਦਾਤਾਵਾਂ ਨੂੰ ਕੀਤੀਆਂ ਜਾ ਰਹੀਆਂ ਹਨ ਜਿਨ੍ਹਾਂ ਦੇ ਛੇ ਮਹੀਨੇ ਤੋਂ ਪੰਜ ਸਾਲ ਤੱਕ ਪੁਰਾਣੇ ਇੱਕ ਹਜ਼ਾਰ ਡਾਲਰ ਤੋਂ ਵੱਧ ਦੇ G S T ਜਾਂ ਹੋਰ ਟੈਕਸ ਬਕਾਇਆ ਹਨ। Inland revenue ਨੇ ਕਿਹਾ ਹੈ ਕਿ ਬਹੁਤੇ ਗਾਹਕ ਆਪਣੇ ਟੈਕਸ ਸਮੇਂ ਤੇ ਅਦਾ ਕਰਦੇ ਹਨ, ਪਰ ਜਿਨ੍ਹਾਂ ਨੇ ਨਹੀਂ ਕੀਤਾ, ਉਹਨਾਂ ਲਈ ਇਹ ਸਪਸ਼ਟ ਸੁਨੇਹਾ ਹੈ ਕਿ ਕਰਜ਼ਾ ਅਣਡਿੱਠਾ ਕਰਨਾ ਤੁਹਾਡੀ ਹਾਲਤ ਖਰਾਬ ਕਰ ਸਕਦਾ ਹੈ। ਅਧਿਕਾਰੀ ਗਾਹਕਾਂ ਨੂੰ ਉਹਨਾਂ ਦੇ ਬਕਾਇਆ ਰਕਮ, ਵੱਧ ਰਹੇ ਜੁਰਮਾਨੇ ਤੇ ਵਿਆਜ ਬਾਰੇ ਜਾਣਕਾਰੀ ਦੇਣਗੇ। ਨਾਲ ਹੀ ਉਹਨਾਂ ਨੂੰ ਪੂਰੀ ਰਕਮ ਭਰਨ ਜਾਂ ਕਿਸ਼ਤਾਂ ਵਿੱਚ ਅਦਾਇਗੀ ਕਰਨ ਲਈ ਪ੍ਰੇਰਿਤ ਵੀ ਕਰਨਗੇ। ਜਿਨ੍ਹਾਂ ਉੱਤੇ ਦਸ ਹਜ਼ਾਰ ਡਾਲਰ ਤੋਂ ਵੱਧ ਦਾ G S T ਜਾਂ ਹੋਰ ਟੈਕਸ ਬਕਾਇਆ ਹੈ, ਉਹਨਾਂ ਨੂੰ ਕਾਨੂੰਨੀ ਨਤੀਜਿਆਂ ਬਾਰੇ ਵੀ ਯਾਦ ਦਿਵਾਇਆ ਜਾਵੇਗਾ। ਜੇ ਗ੍ਰਾਹਕ ਫੋਨ ਕਾਲਾਂ ਦਾ ਜਵਾਬ ਨਹੀਂ ਦਿੰਦੇ, ਤਾਂ Inland revenue ਦੇ ਅਧਿਕਾਰੀ ਉਹਨਾਂ ਦੇ ਘਰ ਜਾਂ ਦਫ਼ਤਰ ਤੱਕ ਵੀ ਪਹੁੰਚ ਸਕਦੇ ਹਨ। ਕੁਝ ਮਾਮਲਿਆਂ ਵਿੱਚ ਵਿਭਾਗ ਸਿੱਧਾ ਬੈਂਕ ਖਾਤਿਆਂ ਤੋਂ ਪੈਸੇ ਕੱਟ ਕਰ ਸਕਦਾ ਹੈ ਜਾਂ ਅਦਾਲਤੀ ਕਾਰਵਾਈ ਵੀ ਸ਼ੁਰੂ ਕਰ ਸਕਦਾ ਹੈ। ਮੱਧ ਜੂਨ ਤੋਂ ਹੁਣ ਤੱਕ ਸੋਲਾਂ ਹਜ਼ਾਰ ਪੰਜ ਸੌ ਨੋਟਿਸ ਭੇਜੇ ਗਏ ਹਨ ਜੋ ਬੈਂਕ ਕਟੌਤੀਆਂ ਬਾਰੇ ਸਨ। ਇਹ ਪਿਛਲੇ ਸਾਲ ਦੇ ਮੁਕਾਬਲੇ ਪੱਚੀ ਫੀਸਦੀ ਵੱਧ ਹਨ। ਇਸ ਸਮੇਂ ਦੌਰਾਨ ਵਿਭਾਗ ਨੇ ਇਕਿਆਸੀ ਸੌ ਇਕਿਆਸੀ ਬੈਂਕ ਕਟੌਤੀਆਂ ਰਾਹੀਂ ਸਤਾਰਾਂ ਮਿਲੀਅਨ ਡਾਲਰ ਦੀ ਵਸੂਲੀ ਕੀਤੀ ਹੈ। ਯਾਦ ਰਹੇ ਕਿ ਕੋਈ ਵੀ ਇਕਾਈ G S T ਲਈ ਰਜਿਸਟਰ ਕਰਨਾ ਲਾਜ਼ਮੀ ਹੈ ਜੇ ਉਸ ਦੀ ਸਾਲਾਨਾ ਆਮਦਨ ਘੱਟੋ-ਘੱਟ ਸੱਠ ਹਜ਼ਾਰ ਡਾਲਰ ਹੈ ਜਾਂ ਹੋਣ ਦੀ ਸੰਭਾਵਨਾ ਹੈ, ਜਾਂ ਉਹ ਆਪਣੇ ਪ੍ਰੋਡਕਟ ਅਤੇ ਸੇਵਾਵਾਂ ਤੇ G S T ਜੋੜ ਰਹੀ ਹੈ। ਨਿਊਜ਼ੀਲੈਂਡ ਦੀ Inland revenue ਨੇ ਚੇਤਾਵਨੀ ਦਿੱਤੀ ਹੈ ਕਿ ਹੁਣ ਛੋਟੇ ਟੈਕਸ ਕਰਜ਼ੇਦਾਰਾਂ ਨੂੰ ਵੀ ਫੋਨ ਕਰਕੇ ਉਹਨਾਂ ਦਾ ਬਕਾਇਆ ਟੈਕਸ ਵਸੂਲਿਆ ਜਾਵੇਗਾ। ਵਿਭਾਗ ਨੇ ਇਹ ਮੁਹਿੰਮ ਨੌਂ ਅਕਤੂਬਰ ਤੋਂ ਸ਼ੁਰੂ ਕੀਤੀ ਹੈ। ਇਹ ਕਾਲਾਂ ਉਹਨਾਂ ਟੈਕਸ ਦਾਤਾਵਾਂ ਨੂੰ ਕੀਤੀਆਂ ਜਾ ਰਹੀਆਂ ਹਨ ਜਿਨ੍ਹਾਂ ਦੇ ਛੇ ਮਹੀਨੇ ਤੋਂ ਪੰਜ ਸਾਲ ਤੱਕ ਪੁਰਾਣੇ ਇੱਕ ਹਜ਼ਾਰ ਡਾਲਰ ਤੋਂ ਵੱਧ ਦੇ G S T ਜਾਂ ਹੋਰ ਟੈਕਸ ਬਕਾਇਆ ਹਨ। Inland revenue ਨੇ ਕਿਹਾ ਹੈ ਕਿ ਬਹੁਤੇ ਗਾਹਕ ਆਪਣੇ ਟੈਕਸ ਸਮੇਂ ਤੇ ਅਦਾ ਕਰਦੇ ਹਨ, ਪਰ ਜਿਨ੍ਹਾਂ ਨੇ ਨਹੀਂ ਕੀਤਾ, ਉਹਨਾਂ ਲਈ ਇਹ ਸਪਸ਼ਟ ਸੁਨੇਹਾ ਹੈ ਕਿ ਕਰਜ਼ਾ ਅਣਡਿੱਠਾ ਕਰਨਾ ਤੁਹਾਡੀ ਹਾਲਤ ਖਰਾਬ ਕਰ ਸਕਦਾ ਹੈ। ਅਧਿਕਾਰੀ ਗਾਹਕਾਂ ਨੂੰ ਉਹਨਾਂ ਦੇ ਬਕਾਇਆ ਰਕਮ, ਵੱਧ ਰਹੇ ਜੁਰਮਾਨੇ ਤੇ ਵਿਆਜ ਬਾਰੇ ਜਾਣਕਾਰੀ ਦੇਣਗੇ। ਨਾਲ ਹੀ ਉਹਨਾਂ ਨੂੰ ਪੂਰੀ ਰਕਮ ਭਰਨ ਜਾਂ ਕਿਸ਼ਤਾਂ ਵਿੱਚ ਅਦਾਇਗੀ ਕਰਨ ਲਈ ਪ੍ਰੇਰਿਤ ਵੀ ਕਰਨਗੇ। ਜਿਨ੍ਹਾਂ ਉੱਤੇ ਦਸ ਹਜ਼ਾਰ ਡਾਲਰ ਤੋਂ ਵੱਧ ਦਾ G S T ਜਾਂ ਹੋਰ ਟੈਕਸ ਬਕਾਇਆ ਹੈ, ਉਹਨਾਂ ਨੂੰ ਕਾਨੂੰਨੀ ਨਤੀਜਿਆਂ ਬਾਰੇ ਵੀ ਯਾਦ ਦਿਵਾਇਆ ਜਾਵੇਗਾ। ਜੇ ਗ੍ਰਾਹਕ ਫੋਨ ਕਾਲਾਂ ਦਾ ਜਵਾਬ ਨਹੀਂ ਦਿੰਦੇ, ਤਾਂ Inland revenue ਦੇ ਅਧਿਕਾਰੀ ਉਹਨਾਂ ਦੇ ਘਰ ਜਾਂ ਦਫ਼ਤਰ ਤੱਕ ਵੀ ਪਹੁੰਚ ਸਕਦੇ ਹਨ। ਕੁਝ ਮਾਮਲਿਆਂ ਵਿੱਚ ਵਿਭਾਗ ਸਿੱਧਾ ਬੈਂਕ ਖਾਤਿਆਂ ਤੋਂ ਪੈਸੇ ਕੱਟ ਕਰ ਸਕਦਾ ਹੈ ਜਾਂ ਅਦਾਲਤੀ ਕਾਰਵਾਈ ਵੀ ਸ਼ੁਰੂ ਕਰ ਸਕਦਾ ਹੈ। ਮੱਧ ਜੂਨ ਤੋਂ ਹੁਣ ਤੱਕ ਸੋਲਾਂ ਹਜ਼ਾਰ ਪੰਜ ਸੌ ਨੋਟਿਸ ਭੇਜੇ ਗਏ ਹਨ ਜੋ ਬੈਂਕ ਕਟੌਤੀਆਂ ਬਾਰੇ ਸਨ। ਇਹ ਪਿਛਲੇ ਸਾਲ ਦੇ ਮੁਕਾਬਲੇ ਪੱਚੀ ਫੀਸਦੀ ਵੱਧ ਹਨ। ਇਸ ਸਮੇਂ ਦੌਰਾਨ ਵਿਭਾਗ ਨੇ ਇਕਿਆਸੀ ਸੌ ਇਕਿਆਸੀ ਬੈਂਕ ਕਟੌਤੀਆਂ ਰਾਹੀਂ ਸਤਾਰਾਂ ਮਿਲੀਅਨ ਡਾਲਰ ਦੀ ਵਸੂਲੀ ਕੀਤੀ ਹੈ। ਯਾਦ ਰਹੇ ਕਿ ਕੋਈ ਵੀ ਇਕਾਈ G S T ਲਈ ਰਜਿਸਟਰ ਕਰਨਾ ਲਾਜ਼ਮੀ ਹੈ ਜੇ ਉਸ ਦੀ ਸਾਲਾਨਾ ਆਮਦਨ ਘੱਟੋ-ਘੱਟ ਸੱਠ ਹਜ਼ਾਰ ਡਾਲਰ ਹੈ ਜਾਂ ਹੋਣ ਦੀ ਸੰਭਾਵਨਾ ਹੈ, ਜਾਂ ਉਹ ਆਪਣੇ ਪ੍ਰੋਡਕਟ ਅਤੇ ਸੇਵਾਵਾਂ ਤੇ G S T ਜੋੜ ਰਹੀ ਹੈ। ਨਿਊਜ਼ੀਲੈਂਡ ਦੀ Inland revenue ਨੇ ਚੇਤਾਵਨੀ ਦਿੱਤੀ ਹੈ ਕਿ ਹੁਣ ਛੋਟੇ ਟੈਕਸ ਕਰਜ਼ੇਦਾਰਾਂ ਨੂੰ ਵੀ ਫੋਨ ਕਰਕੇ ਉਹਨਾਂ ਦਾ ਬਕਾਇਆ ਟੈਕਸ ਵਸੂਲਿਆ ਜਾਵੇਗਾ। ਵਿਭਾਗ ਨੇ ਇਹ ਮੁਹਿੰਮ ਨੌਂ ਅਕਤੂਬਰ ਤੋਂ ਸ਼ੁਰੂ ਕੀਤੀ ਹੈ। ਇਹ ਕਾਲਾਂ ਉਹਨਾਂ ਟੈਕਸ ਦਾਤਾਵਾਂ ਨੂੰ ਕੀਤੀਆਂ ਜਾ ਰਹੀਆਂ ਹਨ ਜਿਨ੍ਹਾਂ ਦੇ ਛੇ ਮਹੀਨੇ ਤੋਂ ਪੰਜ ਸਾਲ ਤੱਕ ਪੁਰਾਣੇ ਇੱਕ ਹਜ਼ਾਰ ਡਾਲਰ ਤੋਂ ਵੱਧ ਦੇ G S T ਜਾਂ ਹੋਰ ਟੈਕਸ ਬਕਾਇਆ ਹਨ। Inland revenue ਨੇ ਕਿਹਾ ਹੈ ਕਿ ਬਹੁਤੇ ਗਾਹਕ ਆਪਣੇ ਟੈਕਸ ਸਮੇਂ ਤੇ ਅਦਾ ਕਰਦੇ ਹਨ, ਪਰ ਜਿਨ੍ਹਾਂ ਨੇ ਨਹੀਂ ਕੀਤਾ, ਉਹਨਾਂ ਲਈ ਇਹ ਸਪਸ਼ਟ ਸੁਨੇਹਾ ਹੈ ਕਿ ਕਰਜ਼ਾ ਅਣਡਿੱਠਾ ਕਰਨਾ ਤੁਹਾਡੀ ਹਾਲਤ ਖਰਾਬ ਕਰ ਸਕਦਾ ਹੈ। ਅਧਿਕਾਰੀ ਗਾਹਕਾਂ ਨੂੰ ਉਹਨਾਂ ਦੇ ਬਕਾਇਆ ਰਕਮ, ਵੱਧ ਰਹੇ ਜੁਰਮਾਨੇ ਤੇ ਵਿਆਜ ਬਾਰੇ ਜਾਣਕਾਰੀ ਦੇਣਗੇ। ਨਾਲ ਹੀ ਉਹਨਾਂ ਨੂੰ ਪੂਰੀ ਰਕਮ ਭਰਨ ਜਾਂ ਕਿਸ਼ਤਾਂ ਵਿੱਚ ਅਦਾਇਗੀ ਕਰਨ ਲਈ ਪ੍ਰੇਰਿਤ ਵੀ ਕਰਨਗੇ। ਜਿਨ੍ਹਾਂ ਉੱਤੇ ਦਸ ਹਜ਼ਾਰ ਡਾਲਰ ਤੋਂ ਵੱਧ ਦਾ G S T ਜਾਂ ਹੋਰ ਟੈਕਸ ਬਕਾਇਆ ਹੈ, ਉਹਨਾਂ ਨੂੰ ਕਾਨੂੰਨੀ ਨਤੀਜਿਆਂ ਬਾਰੇ ਵੀ ਯਾਦ ਦਿਵਾਇਆ ਜਾਵੇਗਾ। ਜੇ ਗ੍ਰਾਹਕ ਫੋਨ ਕਾਲਾਂ ਦਾ ਜਵਾਬ ਨਹੀਂ ਦਿੰਦੇ, ਤਾਂ Inland revenue ਦੇ ਅਧਿਕਾਰੀ ਉਹਨਾਂ ਦੇ ਘਰ ਜਾਂ ਦਫ਼ਤਰ ਤੱਕ ਵੀ ਪਹੁੰਚ ਸਕਦੇ ਹਨ। ਕੁਝ ਮਾਮਲਿਆਂ ਵਿੱਚ ਵਿਭਾਗ ਸਿੱਧਾ ਬੈਂਕ ਖਾਤਿਆਂ ਤੋਂ ਪੈਸੇ ਕੱਟ ਕਰ ਸਕਦਾ ਹੈ ਜਾਂ ਅਦਾਲਤੀ ਕਾਰਵਾਈ ਵੀ ਸ਼ੁਰੂ ਕਰ ਸਕਦਾ ਹੈ। ਮੱਧ ਜੂਨ ਤੋਂ ਹੁਣ ਤੱਕ ਸੋਲਾਂ ਹਜ਼ਾਰ ਪੰਜ ਸੌ ਨੋਟਿਸ ਭੇਜੇ ਗਏ ਹਨ ਜੋ ਬੈਂਕ ਕਟੌਤੀਆਂ ਬਾਰੇ ਸਨ। ਇਹ ਪਿਛਲੇ ਸਾਲ ਦੇ ਮੁਕਾਬਲੇ ਪੱਚੀ ਫੀਸਦੀ ਵੱਧ ਹਨ। ਇਸ ਸਮੇਂ ਦੌਰਾਨ ਵਿਭਾਗ ਨੇ ਇਕਿਆਸੀ ਸੌ ਇਕਿਆਸੀ ਬੈਂਕ ਕਟੌਤੀਆਂ ਰਾਹੀਂ ਸਤਾਰਾਂ ਮਿਲੀਅਨ ਡਾਲਰ ਦੀ ਵਸੂਲੀ ਕੀਤੀ ਹੈ। ਯਾਦ ਰਹੇ ਕਿ ਕੋਈ ਵੀ ਇਕਾਈ G S T ਲਈ ਰਜਿਸਟਰ ਕਰਨਾ ਲਾਜ਼ਮੀ ਹੈ ਜੇ ਉਸ ਦੀ ਸਾਲਾਨਾ ਆਮਦਨ ਘੱਟੋ-ਘੱਟ ਸੱਠ ਹਜ਼ਾਰ ਡਾਲਰ ਹੈ ਜਾਂ ਹੋਣ ਦੀ ਸੰਭਾਵਨਾ ਹੈ, ਜਾਂ ਉਹ ਆਪਣੇ ਪ੍ਰੋਡਕਟ ਅਤੇ ਸੇਵਾਵਾਂ ਤੇ G S T ਜੋੜ ਰਹੀ ਹੈ। ਨਿਊਜ਼ੀਲੈਂਡ ਦੀ Inland revenue ਨੇ ਚੇਤਾਵਨੀ ਦਿੱਤੀ ਹੈ ਕਿ ਹੁਣ ਛੋਟੇ ਟੈਕਸ ਕਰਜ਼ੇਦਾਰਾਂ ਨੂੰ ਵੀ ਫੋਨ ਕਰਕੇ ਉਹਨਾਂ ਦਾ ਬਕਾਇਆ ਟੈਕਸ ਵਸੂਲਿਆ ਜਾਵੇਗਾ। ਵਿਭਾਗ ਨੇ ਇਹ ਮੁਹਿੰਮ ਨੌਂ ਅਕਤੂਬਰ ਤੋਂ ਸ਼ੁਰੂ ਕੀਤੀ ਹੈ। ਇਹ ਕਾਲਾਂ ਉਹਨਾਂ ਟੈਕਸ ਦਾਤਾਵਾਂ ਨੂੰ ਕੀਤੀਆਂ ਜਾ ਰਹੀਆਂ ਹਨ ਜਿਨ੍ਹਾਂ ਦੇ ਛੇ ਮਹੀਨੇ ਤੋਂ ਪੰਜ ਸਾਲ ਤੱਕ ਪੁਰਾਣੇ ਇੱਕ ਹਜ਼ਾਰ ਡਾਲਰ ਤੋਂ ਵੱਧ ਦੇ G S T ਜਾਂ ਹੋਰ ਟੈਕਸ ਬਕਾਇਆ ਹਨ। Inland revenue ਨੇ ਕਿਹਾ ਹੈ ਕਿ ਬਹੁਤੇ ਗਾਹਕ ਆਪਣੇ ਟੈਕਸ ਸਮੇਂ ਤੇ ਅਦਾ ਕਰਦੇ ਹਨ, ਪਰ ਜਿਨ੍ਹਾਂ ਨੇ ਨਹੀਂ ਕੀਤਾ, ਉਹਨਾਂ ਲਈ ਇਹ ਸਪਸ਼ਟ ਸੁਨੇਹਾ ਹੈ ਕਿ ਕਰਜ਼ਾ ਅਣਡਿੱਠਾ ਕਰਨਾ ਤੁਹਾਡੀ ਹਾਲਤ ਖਰਾਬ ਕਰ ਸਕਦਾ ਹੈ। ਅਧਿਕਾਰੀ ਗਾਹਕਾਂ ਨੂੰ ਉਹਨਾਂ ਦੇ ਬਕਾਇਆ ਰਕਮ, ਵੱਧ ਰਹੇ ਜੁਰਮਾਨੇ ਤੇ ਵਿਆਜ ਬਾਰੇ ਜਾਣਕਾਰੀ ਦੇਣਗੇ। ਨਾਲ ਹੀ ਉਹਨਾਂ ਨੂੰ ਪੂਰੀ ਰਕਮ ਭਰਨ ਜਾਂ ਕਿਸ਼ਤਾਂ ਵਿੱਚ ਅਦਾਇਗੀ ਕਰਨ ਲਈ ਪ੍ਰੇਰਿਤ ਵੀ ਕਰਨਗੇ।
ਜਿਨ੍ਹਾਂ ਉੱਤੇ ਦਸ ਹਜ਼ਾਰ ਡਾਲਰ ਤੋਂ ਵੱਧ ਦਾ G S T ਜਾਂ ਹੋਰ ਟੈਕਸ ਬਕਾਇਆ ਹੈ, ਉਹਨਾਂ ਨੂੰ ਕਾਨੂੰਨੀ ਨਤੀਜਿਆਂ ਬਾਰੇ ਵੀ ਯਾਦ ਦਿਵਾਇਆ ਜਾਵੇਗਾ। ਜੇ ਗ੍ਰਾਹਕ ਫੋਨ ਕਾਲਾਂ ਦਾ ਜਵਾਬ ਨਹੀਂ ਦਿੰਦੇ, ਤਾਂ Inland revenue ਦੇ ਅਧਿਕਾਰੀ ਉਹਨਾਂ ਦੇ ਘਰ ਜਾਂ ਦਫ਼ਤਰ ਤੱਕ ਵੀ ਪਹੁੰਚ ਸਕਦੇ ਹਨ। ਕੁਝ ਮਾਮਲਿਆਂ ਵਿੱਚ ਵਿਭਾਗ ਸਿੱਧਾ ਬੈਂਕ ਖਾਤਿਆਂ ਤੋਂ ਪੈਸੇ ਕੱਟ ਕਰ ਸਕਦਾ ਹੈ ਜਾਂ ਅਦਾਲਤੀ ਕਾਰਵਾਈ ਵੀ ਸ਼ੁਰੂ ਕਰ ਸਕਦਾ ਹੈ। ਮੱਧ ਜੂਨ ਤੋਂ ਹੁਣ ਤੱਕ ਸੋਲਾਂ ਹਜ਼ਾਰ ਪੰਜ ਸੌ ਨੋਟਿਸ ਭੇਜੇ ਗਏ ਹਨ, ਜੋ ਬੈਂਕ ਕਟੌਤੀਆਂ ਬਾਰੇ ਸਨ। ਇਹ ਪਿਛਲੇ ਸਾਲ ਦੇ ਮੁਕਾਬਲੇ ਪੱਚੀ ਫੀਸਦੀ ਵੱਧ ਹਨ। ਇਸ ਸਮੇਂ ਦੌਰਾਨ ਵਿਭਾਗ ਨੇ ਇਕਿਆਸੀ ਸੌ ਇਕਿਆਸੀ ਬੈਂਕ ਕਟੌਤੀਆਂ ਰਾਹੀਂ ਸਤਾਰਾਂ ਮਿਲੀਅਨ ਡਾਲਰ ਦੀ ਵਸੂਲੀ ਕੀਤੀ ਹੈ। ਯਾਦ ਰਹੇ ਕਿ ਕੋਈ ਵੀ ਇਕਾਈ G S T ਲਈ ਰਜਿਸਟਰ ਕਰਨਾ ਲਾਜ਼ਮੀ ਹੈ, ਜੇ ਉਸ ਦੀ ਸਾਲਾਨਾ ਆਮਦਨ ਘੱਟੋ-ਘੱਟ ਸੱਠ ਹਜ਼ਾਰ ਡਾਲਰ ਹੈ ਜਾਂ ਹੋਣ ਦੀ ਸੰਭਾਵਨਾ ਹੈ, ਜਾਂ ਉਹ ਆਪਣੇ ਪ੍ਰੋਡਕਟ ਅਤੇ ਸੇਵਾਵਾਂ ਤੇ G S T ਜੋੜ ਰਹੀ ਹੈ। ਨਿਊਜ਼ੀਲੈਂਡ ਦੀ Inland revenue ਨੇ ਚੇਤਾਵਨੀ ਦਿੱਤੀ ਹੈ ਕਿ ਹੁਣ ਛੋਟੇ ਟੈਕਸ ਕਰਜ਼ੇਦਾਰਾਂ ਨੂੰ ਵੀ ਫੋਨ ਕਰਕੇ ਉਹਨਾਂ ਦਾ ਬਕਾਇਆ ਟੈਕਸ ਵਸੂਲਿਆ ਜਾਵੇਗਾ। ਵਿਭਾਗ ਨੇ ਇਹ ਮੁਹਿੰਮ ਨੌਂ ਅਕਤੂਬਰ ਤੋਂ ਸ਼ੁਰੂ ਕੀਤੀ ਹੈ। ਇਹ ਕਾਲਾਂ ਉਹਨਾਂ ਟੈਕਸ ਦਾਤਾਵਾਂ ਨੂੰ ਕੀਤੀਆਂ ਜਾ ਰਹੀਆਂ ਹਨ, ਜਿਨ੍ਹਾਂ ਦੇ ਛੇ ਮਹੀਨੇ ਤੋਂ ਪੰਜ ਸਾਲ ਤੱਕ ਪੁਰਾਣੇ ਇੱਕ ਹਜ਼ਾਰ ਡਾਲਰ ਤੋਂ ਵੱਧ ਦੇ G S T ਜਾਂ ਹੋਰ ਟੈਕਸ ਬਕਾਇਆ ਹਨ। Inland revenue ਨੇ ਕਿਹਾ ਹੈ ਕਿ ਬਹੁਤੇ ਗਾਹਕ ਆਪਣੇ ਟੈਕਸ ਸਮੇਂ ਤੇ ਅਦਾ ਕਰਦੇ ਹਨ, ਪਰ ਜਿਨ੍ਹਾਂ ਨੇ ਨਹੀਂ ਕੀਤਾ, ਉਹਨਾਂ ਲਈ ਇਹ ਸਪਸ਼ਟ ਸੁਨੇਹਾ ਹੈ ਕਿ ਕਰਜ਼ਾ ਅਣਡਿੱਠਾ ਕਰਨਾ ਤੁਹਾਡੀ ਹਾਲਤ ਖਰਾਬ ਕਰ ਸਕਦਾ ਹੈ। ਅਧਿਕਾਰੀ ਗਾਹਕਾਂ ਨੂੰ ਉਹਨਾਂ ਦੇ ਬਕਾਇਆ ਰਕਮ, ਵੱਧ ਰਹੇ ਜੁਰਮਾਨੇ ਤੇ ਵਿਆਜ ਬਾਰੇ ਜਾਣਕਾਰੀ ਦੇਣਗੇ। ਨਾਲ ਹੀ ਉਹਨਾਂ ਨੂੰ ਪੂਰੀ ਰਕਮ ਭਰਨ ਜਾਂ ਕਿਸ਼ਤਾਂ ਵਿੱਚ ਅਦਾਇਗੀ ਕਰਨ ਲਈ ਪ੍ਰੇਰਿਤ ਵੀ ਕਰਨਗੇ। ਜਿਨ੍ਹਾਂ ਉੱਤੇ ਦਸ ਹਜ਼ਾਰ ਡਾਲਰ ਤੋਂ ਵੱਧ ਦਾ G S T ਜਾਂ ਹੋਰ ਟੈਕਸ ਬਕਾਇਆ ਹੈ, ਉਹਨਾਂ ਨੂੰ ਕਾਨੂੰਨੀ ਨਤੀਜਿਆਂ ਬਾਰੇ ਵੀ ਯਾਦ ਦਿਵਾਇਆ ਜਾਵੇਗਾ। ਜੇ ਗ੍ਰਾਹਕ ਫੋਨ ਕਾਲਾਂ ਦਾ ਜਵਾਬ ਨਹੀਂ ਦਿੰਦੇ, ਤਾਂ Inland revenue ਦੇ ਅਧਿਕਾਰੀ ਉਹਨਾਂ ਦੇ ਘਰ ਜਾਂ ਦਫ਼ਤਰ ਤੱਕ ਵੀ ਪਹੁੰਚ ਸਕਦੇ ਹਨ। ਕੁਝ ਮਾਮਲਿਆਂ ਵਿੱਚ ਵਿਭਾਗ ਸਿੱਧਾ ਬੈਂਕ ਖਾਤਿਆਂ ਤੋਂ ਪੈਸੇ ਕੱਟ ਕਰ ਸਕਦਾ ਹੈ ਜਾਂ ਅਦਾਲਤੀ ਕਾਰਵਾਈ ਵੀ ਸ਼ੁਰੂ ਕਰ ਸਕਦਾ ਹੈ। ਮੱਧ ਜੂਨ ਤੋਂ ਹੁਣ ਤੱਕ ਸੋਲਾਂ ਹਜ਼ਾਰ ਪੰਜ ਸੌ ਨੋਟਿਸ ਭੇਜੇ ਗਏ ਹਨ, ਜੋ ਬੈਂਕ ਕਟੌਤੀਆਂ ਬਾਰੇ ਸਨ। ਇਹ ਪਿਛਲੇ ਸਾਲ ਦੇ ਮੁਕਾਬਲੇ ਪੱਚੀ ਫੀਸਦੀ ਵੱਧ ਹਨ। ਇਸ ਸਮੇਂ ਦੌਰਾਨ ਵਿਭਾਗ ਨੇ ਇਕਿਆਸੀ ਸੌ ਇਕਿਆਸੀ ਬੈਂਕ ਕਟੌਤੀਆਂ ਰਾਹੀਂ ਸਤਾਰਾਂ ਮਿਲੀਅਨ ਡਾਲਰ ਦੀ ਵਸੂਲੀ ਕੀਤੀ ਹੈ। ਯਾਦ ਰਹੇ ਕਿ ਕੋਈ ਵੀ ਇਕਾਈ G S T ਲਈ ਰਜਿਸਟਰ ਕਰਨਾ ਲਾਜ਼ਮੀ ਹੈ, ਜੇ ਉਸ ਦੀ ਸਾਲਾਨਾ ਆਮਦਨ ਘੱਟੋ-ਘੱਟ ਸੱਠ ਹਜ਼ਾਰ ਡਾਲਰ ਹੈ ਜਾਂ ਹੋਣ ਦੀ ਸੰਭਾਵਨਾ ਹੈ, ਜਾਂ ਉਹ ਆਪਣੇ ਪ੍ਰੋਡਕਟ ਅਤੇ ਸੇਵਾਵਾਂ ਤੇ G S T ਜੋੜ।